ਤੇ ਰਵਨੀਤ ਬਿੱਟੂ ਜੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇੱਕ ਅਸੀਂ ਨੰਬਰ ਦੇ ਦਿੰਦੇ ਹਾਂ ਪਬਲਿਕ ਦੇ ਵਿੱਚ, ਪਰ ਸ਼ਾਇਦ ਬਾਅਦ ਚ ਭੁੱਲ ਜਾਂਦੇ ਹਾਂ ਕਿ ਪਬਲਿਕ ਦੇ ਪ੍ਰਤੀ ਜ਼ਿੰਮੇਵਾਰੀਆਂ ਵੀ ਆ। ਚਾਹੇ ਰਾਜਾ ਵੜਿੰਗ ਹੋਣ ਤੇ ਚਾਹੇ ਰਵਨੀਤ ਬਿੱਟੂ ਜੀ ਹੋਣ, ਸਾਰੇ ਇੱਕੋ ਹੀ ਥਾਲੀ ਦੇ ਚੱਟੇ ਬੱਟੇ ਨੇ। ਮੈਂ ਤਾਂ ਇਹਨਾਂ ਨੂੰ ਐਕਟਰ ਮੰਨਣ ਲੱਗ ਗਿਆ ਜੀ। ਇਹ ਜਿਹੜੇ ਲੀਡਰ ਨੇ, ਜਿਹੜੇ ਨੇਤਾ ਨੇ, ਇਹ ਬਹੁਤ ਵਧੀਆ ਐਕਟਰ ਨੇ ਤੇ ਉਹ ਐਕਟਰ ਆਪਣੀ ਐਕਟਿੰਗ ਦੀ ਕਮਾਈ ਖਾ ਰਹੇ ਆ ਜੀ। ਵੂਮਨ ਐਮਪਾਵਰਮੈਂਟ ਦੀ ਹਰ ਇੱਕ ਪਾਰਟੀ ਗੱਲ ਕਰਦੀ, ਮੈਨੂੰ ਇੱਕ ਪਾਰਟੀ ਦੱਸ ਦੇ ਜਿਹਨੇ ਕਿਸੇ ਲੇਡੀ ਨੂੰ ਟਿਕਟ ਦਿੱਤੀ ਹੈ।
ਤੇ ਸਰ, ਜੇ ਹੁਣ ਆਪਾਂ ਗੱਲ ਕਰੀਏ Kanhiya Mittal ਜੀ ਬਾਰੇ,
अयोध्या हमारी है। त्रेता में तो हनुमान आ गए थे, क्या कलयुग में कोई नहीं आएगा? तब राम जी भी कहते होंगे, सीता चिंता ना कर, दिल्ली से मोदी आएगा, यूपी में योगी आएगा और हम महलों में जाएंगे।
ਭੁੱਲ ਜਾਣਾ ਕਿ ਰਾਮ ਜੀ ਤੁਹਾਨੂੰ ਲਿਆਉਣ ਵਾਲੇ ਆ, ਨਾ ਕਿ ਤੁਸੀਂ ਰਾਮ ਜੀ ਨੂੰ ਲਿਆਉਣ ਵਾਲੇ ਆ।
ਹਾਂਜੀ,
ਰਾਮ ਜੀ ਕਿਤੇ ਨਹੀਂ ਗਏ ਸੀ, ਰਾਮ ਜੀ ਸਾਡੇ ਸਾਰੇ ਸੰਗਤ ਦੇ ਦਿਲਾਂ ਦੇ ਵਿੱਚ ਨੇ।
ਕਿਹਾ ਜਾਂਦਾ ਕਿ ਮਸੀਹ ਧਰਮ ਨੂੰ ਇੱਥੇ ਚਰਚ ਬਣਾਉਣ ਦੀ ਜਗ੍ਹਾ ਨਹੀਂ ਦਿੱਤੀ ਜਾਣੀ ਜਾਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੁਣ ਸਾਹਮਣੇ ਆ ਰਹੀਆਂ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
यहां ज्यादा से ज्यादा चर्च बनने की जगह नहीं है, यहां ज्यादा से ज्यादा चर्च बनने की जगह नहीं है।
ਤਾਂ ਜੀ ਇਹ ਮਿੱਤਲ ਜਿਹੜਾ ਹੈਗਾ ਕੋਈ ਤਹਿਸੀਲਦਾਰ ਹੈ, ਨਾ ਹੀ ਇਹ ਕਿਸੇ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਹੈ ਤੇ ਨਾ ਹੀ ਕਿਸੇ ਸਟੇਟ ਦਾ ਰੈਵਨਿਊ ਮੰਤਰੀ ਹੈ।
ਹਾਂਜੀ, ਹਾਂਜੀ,
ਇੱਦਾਂ ਦੇ ਨੌਟੰਕੀਬਾਜ਼ ਲੋਕਾਂ ਨੂੰ ਬਹਿਲਾਣ ਫੁਸਲਾਉਣ ਦੇ ਲਈ ਇੱਦਾਂ ਦੀਆਂ ਗੱਲਾਂ ਕਰਦੇ ਆ। ਪਿਛਲੇ ਦਿਨਾਂ 'ਚ ਵੀ ਹਜ਼ਾਰਾਂ ਚਰਚ ਪਿਛਲੇ ਸਾਲਾਂ 'ਚ ਬਣੇ ਆ, ਅੱਗੇ ਵੀ ਬਣਨਗੇ। ਜਿਹੜੇ ਅੰਗਰੇਜ਼ਾਂ ਦੀ ਇਹ ਗੱਲ ਕਰਦੇ ਆ, ਇਹ ਉਹਨਾਂ ਦੇ ਹੀ ਤਲਵੇ ਚੱਟਦੇ ਆ, ਉਹਨਾਂ ਦੇ ਭਾਂਡੇ ਮਾਂਜਦੇ ਆ ਤੇ ਆਪਣੇ ਜਿਹੜੇ ਇੱਥੇ ਦੇ ਕ੍ਰਿਸਚਨ ਇਹਨਾਂ ਨੂੰ ਔਖੇ ਲੱਗਦੇ ਆ।
ਹਾਂਜੀ।
ਸਾਡਾ ਦੁੱਖ ਇਹੀ ਹੈ ਵੀ ਉਸ ਟਾਈਮ ਮੰਚ ਦੇ ਉੱਤੇ ਦੋ ਕੈਂਡੀਡੇਟ ਜਿਹੜੇ ਸਾਡੀਆਂ ਵੋਟਾਂ ਦੇ ਨਾਲ ਹੀ ਜਿੱਤਦੇ ਨੇ ਤੇ ਸਾਡੀਆਂ ਵੋਟਾਂ ਦਾ ਹੀ ਉਹਨਾਂ ਨੂੰ ਸਹਾਰਾ, ਉਹ ਮੂੰਹ ਬੰਦ ਕਰਕੇ ਉੱਥੇ ਤਾੜੀਆਂ ਮਾਰਦੇ ਰਹੇ। ਤੱਕ ਸਾਡੀ ਕ੍ਰਿਸਚਨ ਕਮਿਊਨਿਟੀ ਦਾ ਇੱਕ ਵੀ ਬੰਦਾ ਇਹ ਵਿਧਾਨ ਸਭਾ 'ਚ ਨਹੀਂ ਲੈ ਕੇ ਗਏ, ਲੋਕ ਸਭਾ 'ਚ ਨਹੀਂ ਲੈ ਕੇ ਗਏ, ਜਦ ਕਿ ਹਰ ਕਮਿਊਨਿਟੀ ਦਾ ਬੰਦਾ ਵਿਧਾਨ ਸਭਾ 'ਚ ਵੀ ਬੈਠਾ, ਲੋਕ ਸਭਾ 'ਚ ਵੀ ਬੈਠਾ।
ਐਕਚੁਅਲੀ ਸਿਰਫ ਮਸੀਹ ਧਰਮ ਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ ਇਹਨਾਂ ਚੀਜ਼ਾਂ ਨੂੰ ਲੈ ਕੇ?
ਤੇ ਜਦੋਂ ਇਹਨਾਂ ਨਾਲ ਗੱਲ ਕਰੋ, ਕਹਿੰਦੇ ਤੁਸੀਂ ਤਾਂ ਪ੍ਰਾਰਥਨਾ ਕਰਨ ਵਾਲੇ ਲੋਕ ਹੋ, ਤੁਸੀਂ ਇੱਦਾਂ ਕਿਉਂ ਕਰਦੇ? ਇਹ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਡਰਾ ਕੇ, ਧਮਕਾ ਕੇ ਉਹਨਾਂ ਤੋਂ ਵੋਟਾਂ ਲੈਣਾ ਚਾਹੁੰਦੇ ਆ। ਤੁਹਾਨੂੰ ਇਹ ਲੱਗਦਾ ਵੀ ਬੀਜੇਪੀ ਰਾਮ ਨੂੰ ਲੈ ਕੇ ਆਈ ਹੈ? ਮੈਨੂੰ ਇਹਦਾ ਜਵਾਬ ਦਿਓ ਸਾਕਸ਼ੀ ਜੀ, ਕੀ ਤੁਹਾਨੂੰ ਲੱਗਦਾ?
जो राम को लाए हैं हम उनको लाएंगे।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਕਸ਼ੀ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ channel ONDUTYPUNJAAB LIVE ਤੇ। ਜਿਵੇਂ ਕਿ ਹੁਣ ਤੁਸੀਂ ਦੇਖਿਆ ਹੈ, Kanhiya Mittal ਜੀ ਬਹੁਤ ਹੀ ਜ਼ਿਆਦਾ ਵਿਵਾਦਾਂ ਦੇ ਵਿੱਚ ਦੇਖੇ ਜਾ ਰਹੇ ਨੇ ਤੇ ਇਦਾਂ ਦੀਆਂ ਕੁਝ ਸਮੱਸਿਆਵਾਂ ਨੂੰ ਲੈ ਕੇ ਉਹਨਾਂ ਨੇ ਕੁਝ ਧਰਮਾਂ ਦੇ ਬਾਰੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਟਾਰਗੇਟ ਕਰ ਰਹੇ ਨੇ ਤੇ ਇਸੀ ਚਰਚਾ ਦੇ ਵਿੱਚ ਅਸੀਂ ਗੱਲਬਾਤ ਕਰਨ ਆਏ ਹਾਂ Albert Dua ਜੀ ਦੇ ਨਾਲ। ਆਓ ਮੁਲਾਕਾਤ ਕਰਵਾਉਂਦੇ ਹਾਂ ਤੁਹਾਡੀ ਵੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਸਾਡੇ channel ONDUTYPUNJAAB LIVE ਤੇ।
Thank you
ਤੇ ਸਰ, ਜਿਵੇਂ ਕਿ ਹੁਣ ਆਪਾਂ ਨੂੰ ਪਤਾ ਹੈ ਲੋਕ ਸਭਾ ਚੋਣਾਂ ਦਾ ਮੁੱਦਾ ਬਹੁਤ ਹੀ ਜ਼ਿਆਦਾ ਗਰਮਾਇਆ ਹੋਇਆ ਹੈ ਤੇ ਰਵਨੀਤ ਬਿੱਟੂ ਜੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ। ਰਵਨੀਤ ਬਿੱਟੂ ਜੀ ਲੋਕ ਸਭਾ ਦੇ ਸਾਡੇ ਲੁਧਿਆਣੇ ਦੇ ਕੈਂਡੀਡੇਟ ਨੇ ਜੀ। ਅੱਗੇ ਵੀ ਲੋਕਾਂ ਦੀ ਸੇਵਾ ਕਰਦੇ ਆਏ ਹੈ, ਸਭ ਕੁਝ ਜਗ ਜ਼ਾਹਰ ਆ।
ਹਾਂਜੀ।
ਕਈ ਵਾਰੀ ਤਾਂ ਇਹ ਵੀ ਕਿਹਾ ਜਾਂਦਾ ਵੀ ਉਹਨਾਂ ਦੇ ਕੋਲ ਫੋਨ, ਕਿਉਂਕਿ ਅੱਜ ਅੱਜ ਆਧੁਨਿਕ ਯੁੱਗ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਇੱਕ ਅਸੀਂ ਨੰਬਰ ਦੇ ਦਿੰਦੇ ਹਾਂ ਪਬਲਿਕ ਦੇ ਵਿੱਚ, ਪਰ ਸ਼ਾਇਦ ਬਾਅਦ 'ਚ ਭੁੱਲ ਜਾਂਦੇ ਹਾਂ ਕਿ ਪਬਲਿਕ ਦੇ ਪ੍ਰਤੀ ਜ਼ਿੰਮੇਵਾਰੀਆਂ ਵੀ ਆ।
ਹੂੰ ਹਾਂਜੀ।
ਠੀਕ ਨੇ ਰਵਨੀਤ ਬਿੱਟੂ ਜੀ, ਦੇਖੋ ਕੀ ਰਿਜ਼ਲਟ ਲੈ ਕੇ ਆਉਂਦੇ ਆ ਜੀ।
ਹਾਂਜੀ, ਤੇ ਤੁਹਾਨੂੰ ਲੱਗਦਾ ਕਿ ਹੁਣ ਉਹ ਬੀਜੇਪੀ ਚ ਆ ਕੇ ਜਿੱਤ ਹਾਸਿਲ ਕਰ ਸਕਣਗੇ?
ਦੇਖੋ ਜੀ, ਇਹ ਤਾਂ ਜਨਤਾ ਦੇ ਹੱਥ ਦੇ ਵਿੱਚ ਆ, ਜਨਤਾ ਦਾ ਪਿਆਰ ਕਿਹਨੂੰ ਜਾਂਦਾ ਆ ਇਹ ਜਨਤਾ ਰਿਜ਼ਲਟ 'ਤੇ ਹੀ ਦੱਸੇਗੀ।
ਹਾਂਜੀ।
ਮੈਂ ਨਾ ਤਾਂ ਕੋਈ ਉਹਨੂੰ ਜੱਜਮੈਂਟ ਦੇ ਸਕਦਾ ਅਤੇ ਨਾ ਮੇਰੀ ਇਕੱਲੇ ਦੀ ਵੋਟ ਦੇ ਨਾਲ ਉਹਨਾਂ ਨੇ ਜਿੱਤਣਾ ਆ। ਇਹ ਜਨਤਾ ਦੀ ਅਦਾਲਤ ਦੇ ਵਿੱਚ ਉਹ ਆਏ ਹੋਏ ਆ, ਉਹਨਾਂ ਦੇ ਕਟਘਰੇ 'ਚ ਖੜ੍ਹੇ ਆ।
ਹਾਂਜੀ। ਹਾਂਜੀ।
ਫੈਸਲਾ ਜਨਤਾ ਨੇ ਹੀ ਦੇਣਾ ਆ ਕਿ ਬਿੱਟੂ ਜੀ ਜਿੱਤਣਗੇ ਜਾਂ ਹਾਰਨਗੇ, ਇਹਦਾ ਫੈਸਲਾ ਮੈਂ ਨਹੀਂ ਕਰ ਸਕਦਾ।
ਹਾਂਜੀ।
ਬਸ ਲੋਕਾਂ ਦੀ ਜੇ ਸੇਵਾ ਉਹਨਾਂ ਨੇ ਕੀਤੀ ਹੈ ਤਾਂ ਉਹ ਸੇਵਾ ਦਾ ਉਹਨਾਂ ਨੂੰ ਮੁੱਲ ਜ਼ਰੂਰ ਮਿਲੇਗਾ। ਜੇ ਲੋਕਾਂ ਨੂੰ ਉਹਨਾਂ ਨੇ ਇਗਨੋਰ ਕੀਤਾ ਤਾਂ ਲੋਕ ਵੀ ਉਹਨਾਂ ਨੂੰ ਇਗਨੋਰ ਕਰਨਗੇ।
ਹਾਂਜੀ, ਤੇ ਜਿਵੇਂ ਕਿ ਹੁਣ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਰਾਜਾ ਵੜਿੰਗ ਜੀ ਨੇ ਜਿਹੜੇ ਉਹਨਾਂ ਨੂੰ ਬਾਹਰੋਂ ਉਹਨਾਂ ਨੇ ਕੈਂਡੀਡੇਟ ਉਤਾਰਿਆ ਲੁਧਿਆਣੇ 'ਚ, ਤੇ ਇਸ ਚੀਜ਼ ਨੂੰ ਤੁਸੀਂ ਕਿਸ ਵੇ ਨਾਲ ਦੇਖਦੇ ਹੋ?
ਰਾਜਾ ਵੜਿੰਗ ਜੀ ਨੂੰ ਕਿੱਥੋਂ ਉਤਾਰਿਆ? ਪੰਜਾਬ ਇੱਕ ਸਾਂਝੀ ਧਰਤੀ ਹੈ ਜੀ, ਚਾਹੇ ਰਾਜਾ ਵੜਿੰਗ ਹੋਣ ਅਤੇ ਚਾਹੇ ਰਵਨੀਤ ਬਿੱਟੂ ਜੀ ਹੋਣ, ਸਾਰੇ ਇੱਕੋ ਹੀ ਥਾਲੀ ਦੇ ਚੱਟੇ ਬੱਟੇ ਨੇ।
ਹਾਂਜੀ। ਹਾਂਜੀ।
ਹੁਣ ਪਿੱਛੇ ਕਿੰਨੀ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਹੈ ਜਿੱਥੇ ਦੋਨੋਂ ਜੱਫੀਆਂ ਪਾ ਰਹੇ ਆ। ਮੂਰਖ ਤਾਂ ਅਣਜਾਣ ਲੋਕ ਬਣਦੇ ਆ ਜੀ, ਭੋਲੇ ਲੋਕ ਵਿਚਾਰੇ ਗੁੰਮਰਾਹ ਹੁੰਦੇ ਨੇ, ਆਪਸ ਦੇ ਵਿੱਚ ਸਿਰ ਪੜਵਾ ਲੈਂਦੇ ਨੇ, ਆਪਸ 'ਚ ਦੁਸ਼ਮਣੀਆਂ ਪਾ ਲੈਂਦੇ ਨੇ।
ਹਾਂਜੀ।
ਇਹਨਾਂ ਦਾ ਕੀ ਹੈ, ਅੱਜ ਸਾਡੇ ਸਾਹਮਣੇ ਡਰਾਮਾ। ਮੈਂ ਤਾਂ ਇਹਨਾਂ ਨੂੰ ਐਕਟਰ ਮੰਨਣ ਲੱਗ ਗਿਆ ਜੀ। ਇਹ ਜਿਹੜੇ ਲੀਡਰ ਨੇ, ਜਿਹੜੇ ਨੇਤਾ ਨੇ, ਇਹ ਬਹੁਤ ਵਧੀਆ ਐਕਟਰ ਨੇ ਅਤੇ ਉਹ ਐਕਟਰ ਆਪਣੀ ਐਕਟਿੰਗ ਦੀ ਕਮਾਈ ਖਾ ਰਹੇ ਆ ਜੀ।
ਹਾਂਜੀ। ਹਾਂਜੀ।
ਕਮਾਈ ਇਹ ਪੂਰੀ ਭਰਪੂਰ ਆਨੰਦ ਉਹਦਾ ਮਨਾ ਰਹੇ ਆ।
ਹਾਂਜੀ।
ਅਤੇ ਜਿੱਥੇ ਬਾਲੀਵੁੱਡ ਜਾਂ ਪੋਲੀਵੁੱਡ ਦੇ ਐਕਟਰ ਪਰਫੋਰਮ ਕਰਦੇ ਨੇ, ਇਹ ਸਭ ਤੋਂ ਤਗੜੇ ਐਕਟਰ ਨੇ, ਮਾਸਟਰ ਨੇ। ਜੇ ਕਿਸੇ ਨੇ ਐਕਟਿੰਗ ਦੀ ਕਲਾਸ ਲੈਣੀ ਹੈ ਤਾਂ ਇਹਨਾਂ ਦੇ ਨਾਲ ਰਵੇ ਅਤੇ ਵਧੀਆ ਐਕਟਿੰਗ ਸਿਖਾਉਣਗੇ। ਇਹਨਾਂ ਦਾ ਪਤਾ ਨਹੀਂ ਲੱਗਦਾ ਕਦੋਂ ਕਿਹੜੀ ਫਿਲਮ 'ਚ ਚੱਲ ਜਾਣ, ਕਦੋਂ ਕਿਹੜੇ ਡਾਇਰੈਕਟਰ ਕੋਲ ਚੱਲ ਜਾਣ। ਕਦੀ ਸਾਡਾ ਡਾਇਰੈਕਟਰ ਕੋਈ, ਕਦੀ ਸਾਡਾ ਡਾਇਰੈਕਟਰ ਕੋਈ।
ਹਾਂਜੀ।
ਇਹ ਮੇਰੇ ਲਈ ਤਾਂ ਇਹ ਐਕਟਰ ਬਣ ਚੁੱਕੇ ਨੇ। ਜਿੰਨੀ ਵਧੀਆ ਐਕਟਿੰਗ ਕਰਦੇ ਲੋਕ ਉਨਾ ਇਹਨਾਂ ਦੇ ਮਗਰ ਲੱਗਦੇ ਆ।
ਹਾਂਜੀ, ਤੇ ਜਿਵੇਂ ਕਿ ਕਿਤੇ ਨਾ ਕਿਤੇ ਇਹਨਾਂ ਦੀ ਰਵਨੀਤ ਬਿੱਟੂ ਤੇ ਰਾਜਾ ਵੜਿੰਗ ਜੀ ਦੀ ਦੋਸਤੀ ਵੀ ਦਿਖਾਈ ਜਾਂਦੀ ਆ, ਤੇ ਕੀ ਇਹ ਸਿਆਸਤੀ ਖੇਲ ਨੇ ਕਿ ਸਿਰਫ ਇਹ ਜਨਤਾ ਨੂੰ ਮੂਰਖ ਬਣਾਉਣ ਲਈ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ? ਤੇ ਉਹਨਾਂ ਨੂੰ ਕੀ ਲੱਗਦਾ ਹੁਣ ਜਿਹੜੀ ਪੰਜਾਬ ਸਰਕਾਰ ਹੈ, ਜਿਹੜੇ ਪੰਜਾਬ ਦੀ ਆਮ ਜਨਤਾ ਆ, ਕਿ ਹਰ ਸਾਲ ਦੀ ਤਰ੍ਹਾਂ ਕਿ ਹੁਣ ਇਹ ਇਹਨਾਂ ਨੂੰ ਸਿਰਫ ਇੱਦਾਂ ਹੀ ਪਾਗਲ ਬਣਾਉਂਦੇ ਰਹਿਣਗੇ?
ਤੇ ਇਹ ਤਾਂ ਜਨਤਾ ਨੂੰ ਸੋਚਣਾ ਚਾਹੀਦਾ ਨਾ, ਜਿਹੜੇ ਲੋਕ ਨੇ ਉਹ ਰਿਪੋਰਟ ਕਾਰਡ ਮੰਗਣ।
ਹਾਂਜੀ।
ਅੱਜ ਲੋਕਾਂ ਦਾ ਅੱਜ ਆਧੁਨਿਕ ਯੁੱਗ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਇੱਕ ਚੀਜ਼ ਤੁਹਾਡੇ ਕੋਲ ਹੱਥ ਦੇ ਵਿੱਚ ਹੈ, ਫੋਨ 'ਚ ਆ। ਅੱਗੇ ਜਿਹੜੇ ਅਖਬਾਰਾਂ ਦੇ ਸਾਧਨ, ਟੀ ਵੀ ਦੇ ਸਾਧਨ ਇੰਨੇ ਮੁਹੱਈਆ ਨਹੀਂ ਸੀ, ਉਦੋਂ ਭੋਲੇਪਣ ਦੇ ਨਾਲ ਅਸੀਂ ਚੱਲਦੇ ਆਏ।
ਹਾਂਜੀ।
ਅੱਜ ਤਾਂ ਇਹਨਾਂ ਦੇ ਰਿਪੋਰਟ ਕਾਰਡ ਮੰਗਣ, ਮੈਂ ਤਾਂ ਹੈਰਾਨ ਹਾਂ ਲੋਕਾਂ ਦੇ ਉੱਤੇ ਜਿਹੜੇ ਨਾਅਰੇ ਮਾਰਨ ਲੱਗ ਜਾਂਦੇ ਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਗੱਲ ਕੀ ਹੈ, ਕੀ ਇਹਨਾਂ ਨੇ ਕੀਤਾ, ਕੀ ਨਹੀਂ ਕੀਤਾ।
ਹਾਂਜੀ।
ਇਸ ਲਈ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ ਹੈ। ਮੈਂ ਤਾਂ ਇਹੀ ਕਹੂੰਗਾ ਕਿ ਲੋਕ ਜਾਗਰੂਕ ਹੋਣ ਤੇ ਆਪਣੇ ਪੰਜਾਬ ਦੀ ਡਿਵੈਲਪਮੈਂਟ ਵੱਲ ਧਿਆਨ ਦੇਣ ਤੇ ਉਸ ਲੀਡਰ ਨੂੰ ਚੁਣਨ ਜਿਹੜਾ ਉਹਨਾਂ ਦੇ ਘਰ ਦਾ ਲੀਡਰ ਹੈ, ਜ਼ਮੀਨੀ ਲੀਡਰ ਹੈ, ਤੇ ਉਹਨੂੰ ਵੋਟਾਂ ਪਾਉਣ। ਤੁਸੀਂ ਇਹ ਵੂਮਨ ਐਮਪਾਵਰਮੈਂਟ ਦੀ ਗੱਲ ਕਰਦਾ, ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਚਾਹੁੰਦਾ।
ਹਾਂਜੀ।
ਵੂਮਨ ਐਮਪਾਵਰਮੈਂਟ ਦੀ ਹਰ ਇੱਕ ਪਾਰਟੀ ਗੱਲ ਕਰਦੀ, ਮੈਨੂੰ ਇੱਕ ਪਾਰਟੀ ਦੱਸ ਦੇ ਜਿਹਨੇ ਕਿਸੇ ਲੇਡੀ ਨੂੰ ਟਿਕਟ ਦਿੱਤੀ ਹੈ, ਕਿਸੇ ਔਰਤ ਨੂੰ ਟਿਕਟ ਦਿੱਤੀ ਹੈ।
ਹਾਂਜੀ।
ਮੈਂ ਤਾਂ ਹੈਰਾਨ ਆ ਉਹਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਮਗਰ ਉੱਠ ਉੱਠ ਕੇ ਤਾੜੀਆਂ ਮਾਰਦੀਆਂ, ਇਹਨਾਂ ਦੇ ਮਗਰ ਨਾਅਰੇ ਮਾਰਦੀਆਂ। ਉਹਨਾਂ ਨੂੰ ਭੈਣਾਂ ਨੂੰ ਸੁਚੇਤ ਹੋਣਾ ਚਾਹੀਦਾ ਆ ਵੀ ਇਹ ਕਿਹੜੀਆਂ ਪਾਰਟੀਆਂ ਤੇ ਕੀ ਕਰ ਰਹੀਆਂ ਨੇ।
ਤੇ ਸਰ, ਜਿਵੇਂ ਕਿ ਹੁਣ ਤੁਸੀਂ ਕਿਹਾ, ਜੇ ਆਪਾਂ ਗੱਲ ਕਰੀਏ ਵੂਮਨ ਇੰਪਾਵਰਮੈਂਟ ਦੀ, ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਹੜੀ ਆਪਾਂ ਕਹਿੰਦੇ ਹਾਂ ਕੁੜੀਆਂ ਦੀ ਆਏ ਦਿਨ ਹੀ, ਹੁਣ ਪਿੱਛੇ ਕੁ ਦੇਖ ਲਓ, ਇੱਕ ਛੇ ਸਾਲਾ ਪਤਾ ਨਹੀਂ ਸੱਤ ਸਾਲਾ ਬੱਚੀ ਦਾ ਪਿੱਛੇ ਕੁ ਰੇਪ ਕੀਤਾ ਗਿਆ ਆ। ਉਹਨਾਂ ਚੀਜ਼ਾਂ ਨੂੰ ਲੈ ਕੇ ਆਏ ਦਿਨ ਕੀ ਹੁਣ ਸਿਰਫ ਇਹ ਰੇਪ ਦੀਆਂ ਵਾਰਦਾਤਾਂ ਵੱਧਦੀਆਂ ਜਾਣਗੀਆਂ ਜਾਂ ਇਹਨਾਂ ਦੇ ਰੋਕ ਲਾਉਣ ਲਈ ਕਿਸੇ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਕਿ ਨਹੀਂ?
ਸਰਕਾਰ ਨੂੰ ਵੀ ਆਉਣਾ ਚਾਹੀਦਾ ਹੈ। ਇਸ ਦੇ ਲਈ ਇਹ ਬਹੁਤ ਜ਼ਰੂਰੀ ਹੁੰਦੀ ਹੈ ਕਿ ਪੁਲਿਸ ਤੰਤਰ, ਜਦੋਂ ਪੁਲਿਸ ਤੰਤਰ ਦੇ ਉੱਤੇ ਕੰਟਰੋਲ ਹੋਏਗਾ, ਉਹਨੂੰ ਪਾਵਰ ਦਿੱਤੀ ਹੋਏਗੀ, ਉਹਦਾ ਸਿਸਟਮ ਸ਼ਹਿਰ ਦੇ ਵਿੱਚ, ਇਲਾਕਿਆਂ ਦੇ ਵਿੱਚ, ਸਟੇਟ ਦੇ ਵਿੱਚ ਹੋਏਗਾ, ਤਾਂ ਕਿਸੇ ਦੀ ਇੰਨੀ ਹਿੰਮਤ ਨਹੀਂ ਪੈਂਦੀ।
ਹਾਂਜੀ।
ਆ ਪਿੱਛੇ ਜਿਹੜਾ ਇੱਕ ਜੱਜਮੈਂਟ ਆਈ ਹੈ, ਤੁਹਾਨੂੰ ਪਤਾ ਹੋਏਗਾ, ਕੋਰਟ ਦੇ ਵਿੱਚੋਂ ਇੱਕ ਛੋਟੀ ਬੱਚੀ ਦੇ ਨਾਲ ਇੱਕ ਲੇਡੀਜ਼ ਨੇ ਹਰਕਤ ਕੀਤੀ ਸੀ ਤੇ ਉਹ ਕੋਰਟ ਦਾ ਜਿਹੜਾ ਫੈਸਲਾ ਆਇਆ, ਫੈਸਲਾ ਆਇਆ ਜ਼ਰੂਰ, ਪਰ ਉਹ ਲੇਟ ਹੋ ਗਿਆ, ਪਰ ਬਹੁਤ ਵਧੀਆ ਫੈਸਲਾ।
ਹਾਂਜੀ, ਦਿਲੂ। ਹਾਂਜੀ।
ਇੱਦਾਂ ਦੇ ਫੈਸਲੇ ਜੇ ਫਾਸਟ ਟਰੈਕ ਤੇ ਚੱਲਣ ਤਾਂ ਲੋਕ ਵੀ ਚੁਕੰਨੇ ਹੋ ਜਾਣ, ਇੱਦਾਂ ਦੀਆਂ ਹਰਕਤਾਂ ਤੋਂ ਬਾਜ਼ ਆਉਣ। ਜਦੋਂ ਇੱਦਾਂ ਦੇ ਲੋਕਾਂ ਨੂੰ ਸਜ਼ਾ ਮਿਲੇਗੀ ਜਲਦੀ ਫਾਸਟ ਟਰੈਕ ਦੇ ਉੱਤੇ, ਤੇ ਆਪੇ ਹੀ ਸਹੀ ਹੋਏਗਾ ਸਿਸਟਮ।
ਹਾਂਜੀ।
ਇਹ ਸਾਰਾ ਕੁਝ ਸਰਕਾਰ ਦੇ ਤੇ ਪੁਲਿਸ ਦੇ ਹੱਥ ਦੇ ਵਿੱਚ ਹੁੰਦਾ ਆ। ਜੇ ਇਹ ਤੰਤਰ ਸਹੀ ਹੋ ਜੇ ਤਾਂ ਸਭ ਕੁਝ ਸਹੀ ਹੋ ਸਕਦਾ, ਕੋਈ ਮੁਸ਼ਕਲ ਨਹੀਂ ਹੈਗਾ।
ਹਾਂਜੀ। ਤੇ ਸਰ, ਜੇ ਹੁਣ ਆਪਾਂ ਗੱਲ ਕਰੀਏ Kanhiya Mittal ਜੀ ਬਾਰੇ, ਉਹਨਾਂ ਨੇ ਹੁਣ ਇਦਾਂ ਕਿਹਾ ਕਿ ਜੋ ਰਾਮ ਕੋ ਲਾਏ ਹੈ ਹਮ ਉਨ੍ਹੇਂ ਲੈ ਕੇ ਆਏਂਗੇ, ਉਸ ਬਾਰੇ ਤੁਹਾਡਾ ਕੀ ਕਹਿਣਾ ਆ?
ਚਲੋ ਉਹਨਾਂ ਦੀ ਸੋਚ ਹੈ ਜੀ, ਉਹ ਜੋ ਮਰਜ਼ੀ ਕੁਝ ਕਹਿ ਸਕਦੇ ਆ, ਆਪਾਂ ਉਹਨਾਂ ਨੂੰ ਰੋਕ ਨਹੀਂ ਸਕਦੇ।
ਹਾਂਜੀ।
ਗੱਲ ਇਹ ਹੈ ਵੀ ਰਾਮ ਜੀ ਭਗਵਾਨ ਮੰਨੇ ਜਾਂਦੇ ਆ ਤੇ ਹਿੰਦੂ ਧਰਮ ਦੇ ਉਹ ਪਰਮਾਤਮਾ ਨੇ।
ਹਾਂਜੀ।
ਉਹ ਤਾਂ ਆਪ ਸਭ ਨੂੰ ਲਿਆਉਣ ਵਾਲੇ ਆ, ਉਹਨਾਂ ਨੂੰ ਰਚਣ ਵਾਲੇ ਆ, ਉਹਨਾਂ ਨੂੰ ਇੱਕ ਜਨ ਸਮੂਹ 'ਚ ਇਕੱਠਾ ਕਰਨ ਵਾਲੇ ਆ, ਉਹਨਾਂ ਨੂੰ ਮਰਿਆਦਾ ਪੁਰਸ਼ੋਤਮ ਕਿਹਾ ਜਾਂਦਾ। ਤੇ ਜਦੋਂ ਉਹ ਸਾਰਿਆਂ ਨੂੰ ਇਕੱਠੇ ਕਰਨ ਵਾਲੇ ਆ, ਪਰ ਇਹਨਾਂ ਦੀ ਜਿਹੜੀ ਇਹ ਟਿੱਪਣੀਆਂ ਆ ਸਿਰਫ ਵਾਹ ਵਾਹੀ ਲੈਣ ਦੇ ਲਈ ਇੱਕ ਸਮੂਹ ਤੋਂ, ਇੱਕ ਫਿਰਕੇ ਤੋਂ ਇੱਦਾਂ ਦੇ ਗਾਣੇ ਗਾ ਦੇਣੇ। ਇਸ ਲਈ ਇਹ ਵੀ ਭੁੱਲ ਜਾਣਾ ਕਿ ਰਾਮ ਜੀ ਤੁਹਾਨੂੰ ਲਿਆਉਣ ਵਾਲੇ ਆ, ਨਾ ਕਿ ਤੁਸੀਂ ਰਾਮ ਜੀ ਨੂੰ ਲਿਆਉਣ ਵਾਲੇ ਆ।
ਹਾਂਜੀ।
ਰਾਮ ਜੀ ਕਿਤੇ ਨਹੀਂ ਗਏ ਸੀ, ਰਾਮ ਜੀ ਸਾਡੇ ਸਾਰੇ ਸੰਗਤ ਦੇ ਦਿਲਾਂ ਦੇ ਵਿੱਚ ਨੇ ਤੇ ਉਹ ਹਰ ਇੱਕ ਦੇ ਮਨ ਦੇ ਵਿੱਚ ਵਸਦੇ ਨੇ। ਨਾ ਉਹ ਕਿਤੇ ਗਏ, ਨਾ ਇਹਨਾਂ ਦੀਆਂ ਗੱਲਾਂ ਦਾ ਕਰਕੇ ਉਹ ਕਿਤੇ ਆਏ, ਉਹ ਇੱਥੇ ਹੀ ਹੈਗੇ ਆ, ਤੁਹਾਡੇ ਵਿੱਚ ਆ, ਸਾਡੇ ਵਿੱਚ ਆ, ਸਾਰਿਆਂ ਦੇ ਵਿੱਚ ਆ ਉਹ।
ਹਾਂਜੀ। ਤੇ ਸਰ, ਜਿਵੇਂ ਕਿ ਹੁਣ ਕਿਹਾ ਜਾਂਦਾ ਕਿ ਮਸੀਹ ਧਰਮ ਨੂੰ ਇੱਥੇ ਚਰਚ ਬਣਾਉਣ ਦੀ ਜਗ੍ਹਾ ਨਹੀਂ ਦਿੱਤੀ ਜਾਣੀ ਜਾਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੁਣ ਸਾਹਮਣੇ ਆ ਰਹੀਆਂ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਆ?
ਨਾ ਤਾਂ ਜੀ ਇਹ ਮਿੱਤਲ ਜਿਹੜਾ ਹੈਗਾ ਕੋਈ ਤਹਿਸੀਲਦਾਰ ਹੈ, ਨਾ ਹੀ ਇਹ ਕਿਸੇ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਹੈ ਤੇ ਨਾ ਹੀ ਕਿਸੇ ਸਟੇਟ ਦਾ ਰੈਵਨਿਊ ਮੰਤਰੀ ਹੈ ਜਿਹੜਾ ਇਹਦੇ ਤੋਂ ਪੁੱਛ ਕੇ ਕਿਸੇ ਨੇ ਮੰਦਿਰ ਬਣਾਉਣਾ, ਕਿਸੇ ਨੇ ਮਸਜਿਦ ਬਣਾਉਣਾ, ਕਿਸੇ ਨੇ ਗੁਰਦੁਆਰਾ ਬਣਾਉਣਾ ਜਾਂ ਕਿਸੇ ਨੇ ਚਰਚ ਬਣਾਉਣਾ।
ਹਾਂਜੀ।
ਇਦਾਂ ਦੇ ਨਟੰਕੀਬਾਜ਼ ਲੋਕਾਂ ਨੂੰ ਬਹਿਲਾਣ ਫੁਸਲਾਣ ਦੇ ਲਈ ਇਦਾਂ ਦੀਆਂ ਗੱਲਾਂ ਕਰਦੇ ਆ। ਨਾ ਅੱਜ ਤੱਕ ਚਰਚ ਰੁਕੇ ਆ ਤੇ ਨਾ ਰੁਕਣੇ ਆ। ਪਿਛਲੇ ਦਿਨਾਂ 'ਚ ਵੀ ਹਜ਼ਾਰਾਂ ਚਰਚ ਪਿਛਲੇ ਸਾਲਾਂ 'ਚ ਬਣੇ ਆ, ਅੱਗੇ ਵੀ ਬਣਨਗੇ। ਚਰਚ ਦਾ ਨੀਂਹ ਪੱਥਰ ਨਾ ਕੋਈ ਰੋਕ ਸਕਿਆ। ਜਿੰਨੇ ਚਰਚ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਆਪ ਹੀ ਰੁਕ ਗਿਆ, ਉਹ ਆਪ ਹੀ ਜਾਮ ਹੋ ਗਿਆ। ਪਿਛਲੇ ਦਿਨਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਪਾਲ ਨੇ ਬੜਾ ਰੌਲਾ ਪਾਇਆ ਹੋਇਆ ਸੀ ਤੇ ਇਦਾਂ ਦੇ ਰੌਲਿਆਂ ਦੇ ਨਾਲ ਚਰਚਾਂ ਨੂੰ ਕੁਝ ਨਹੀਂ ਹੁੰਦਾ। ਚਰਚ ਇਦਾਂ ਹੀ ਚੱਲਦੇ ਆਏ ਆ, ਦੁਨੀਆ ਦੇ ਵਿੱਚ ਚੱਲਦੇ ਆ। ਤੇ ਜਿਹਨੇ ਚਰਚਾਂ ਦੀ ਗੱਲ ਕਰਦੇ, ਜਿਹੜੇ ਕ੍ਰਿਸਚਨਾਂ ਦੀ ਗੱਲ ਕਰਦੇ, ਜਿਹੜੇ ਅੰਗਰੇਜ਼ਾਂ ਦੀ ਇਹ ਗੱਲ ਕਰਦੇ ਆ, ਇਹ ਉਹਨਾਂ ਦੇ ਹੀ ਤਲਵੇ ਚੱਟਦੇ ਆ, ਉਹਨਾਂ ਦੇ ਭਾਂਡੇ ਮਾਂਜਦੇ ਆ ਤੇ ਆਪਣੇ ਜਿਹੜੇ ਇੱਥੇ ਦੇ ਕ੍ਰਿਸਚਨ ਇਹਨਾਂ ਨੂੰ ਔਖੇ ਲੱਗਦੇ ਆ। ਇਹਨਾਂ ਨੂੰ ਉਹਨਾਂ ਦੇ ਵੀਜ਼ੇ ਲੈਣ ਦੇ ਲਈ ਅੰਬੈਸੀਆਂ ਦੇ ਚੱਕਰ ਕੱਟਣੇ, ਹੋਰ ਵਧੀਆ ਬਹੁਤ ਤਰ੍ਹਾਂ ਦੇ ਹੱਥ ਕੰਡੇ ਅਪਣਾਉਂਦੇ ਆ। ਉਦੋਂ ਇਹਨਾਂ ਨੂੰ ਪਤਾ ਨਹੀਂ ਵੀ ਅਸੀਂ ਉਸੇ ਅੰਗਰੇਜ਼ਾਂ ਦੇ ਜਾਣਾ। ਇਹ ਡਾਲਰ ਪਾਉਂਡ ਇਹਨਾਂ ਨੂੰ ਚੰਗੇ ਲੱਗਦੇ, ਪਰ ਜਿਹੜਾ ਆਪਣਾ ਇੰਡੀਅਨ ਕ੍ਰਿਸਚਨ ਆ ਉਹ ਇਹਨਾਂ ਨੂੰ ਮਾੜਾ ਲੱਗਦਾ। ਇੱਥੇ ਚਰਚ ਬਣਦੇ ਰਹੇ ਆ, ਚਰਚ ਬਣਦੇ ਰਹਿਣਗੇ, ਕਿ ਸਾਨੂੰ ਕਿਸੇ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ ਜੀ। ਬਸ ਸਾਡਾ ਦੁੱਖ ਇਹੀ ਹੈ ਵੀ ਉਸ ਟਾਈਮ ਮੰਚ ਦੇ ਉੱਤੇ ਦੋ ਕੈਂਡੀਡੇਟ ਜਿਹੜੇ ਸਾਡੀਆਂ ਵੋਟਾਂ ਦੇ ਨਾਲ ਹੀ ਜਿੱਤਦੇ ਨੇ ਤੇ ਸਾਡੀਆਂ ਵੋਟਾਂ ਦਾ ਹੀ ਉਹਨਾਂ ਨੂੰ ਸਹਾਰਾ, ਉਹ ਮੂੰਹ ਬੰਦ ਕਰਕੇ ਉੱਥੇ ਤਾੜੀਆਂ ਮਾਰਦੇ ਰਹੇ ਤੇ ਅੱਜ ਤੱਕ ਵੀ ਕਿਸੇ ਨੇ ਇਹ ਨਹੀਂ ਕਿਹਾ ਕਿ ਅਸੀਂ ਇਹ ਗਲਤੀ ਦੀ ਮਾਫੀ ਮੰਗ ਲਈਏ ਕ੍ਰਿਸਚਨ ਕਮਿਊਨਿਟੀ ਤੋਂ। ਇਹ ਕ੍ਰਿਸਚਨ ਕਮਿਊਨਿਟੀ ਸਾਡੀ, ਉਹਨੂੰ ਚੁਕੰਨੇ ਹੋਣ ਦੀ ਲੋੜ ਹੈ, ਉਹਨੂੰ ਸਾਵਧਾਨ ਹੋਣ ਦੀ ਲੋੜ ਹੈ। ਅੱਜ ਤੱਕ ਸਾਡੀ ਕ੍ਰਿਸਚਨ ਕਮਿਊਨਿਟੀ ਦਾ ਇੱਕ ਵੀ ਬੰਦਾ ਇਹ ਵਿਧਾਨ ਸਭਾ 'ਚ ਨਹੀਂ ਲੈ ਕੇ ਗਏ, ਲੋਕ ਸਭਾ 'ਚ ਨਹੀਂ ਲੈ ਕੇ ਗਏ, ਜਦ ਕਿ ਹਰ ਕਮਿਊਨਿਟੀ ਦਾ ਬੰਦਾ ਵਿਧਾਨ ਸਭਾ 'ਚ ਵੀ ਬੈਠਾ, ਲੋਕ ਸਭਾ 'ਚ ਵੀ ਬੈਠਾ। ਅੱਜ ਸਾਡੇ ਉਹ ਭੋਲੇ ਭਾਲੇ ਕ੍ਰਿਸਚਨ ਜਿਹੜੇ ਇਹਨਾਂ ਦੇ ਗੁਲਾਮ ਬਣੇ ਹੋਏ ਨੇ, ਜਿਹੜੇ ਹਰ ਪੰਜ ਸਾਲ ਗੁਲਾਮੀ ਕਰਦੇ, ਅਗਲੇ ਪੰਜ ਸਾਲ ਫੇਰ ਸੋਚਦੇ ਵੀ ਅਸੀਂ ਗੁਲਾਮ ਹੀ ਰਹਿਣਾ, ਉਹਨਾਂ ਨੂੰ ਸੁਚੇਤ ਤੇ ਚੁਕੰਨੇ ਹੋਣ ਦੀ ਲੋੜ ਹੈ। ਉਹ ਜਿਹੜੇ ਇਹਨਾਂ ਦੇ ਬਸਤੇ ਚੱਕ ਚੱਕ ਇਹਨਾਂ ਦੇ ਮਗਰ ਫਿਰਦੇ ਆ, ਉਹ ਇੱਕ ਵਾਰੀ ਇਹਨਾਂ ਨੂੰ ਪੁੱਛਣ। ਉਹ ਇਹਨਾਂ ਨੂੰ ਪਰਮਾਤਮਾ ਦੀ ਜਗ੍ਹਾ ਤੇ ਆਪਣੇ ਆਕਾ ਮੰਨ ਬੈਠੇ ਆ ਤਾਂ ਇਹਨਾਂ ਦੀ ਵਾਹ ਵਾਹੀ 'ਚ ਤਾੜੀਆਂ ਮਾਰਦੇ ਆ। ਉਹਨਾਂ ਦਾ ਫਰਜ਼ ਬਣਦਾ ਕਿ ਜੇ ਉਹ ਇਹਨਾਂ ਦੇ ਕੈਂਡੀਡੇਟ ਨੇ, ਇਹਨਾਂ ਨੂੰ ਪਿਆਰ ਕਰਨ ਵਾਲੇ ਆ, ਇਹਨਾਂ ਨੂੰ ਦੱਸਣ ਵੀ ਕ੍ਰਿਸਚੀਅਨਿਟੀ ਦੇ ਕੀ ਰਾਈਟ ਨੇ। ਪਿਛਲੇ ਦਿਨਾਂ ਦੇ ਵਿੱਚ ਸਾਡੇ ਕੋਲ ਇੱਕ ਕਮਿਸ਼ਨ ਹੁੰਦੀ ਸੀ, ਮਾਈਨੋਰਟੀ ਕਮਿਸ਼ਨ, ਅੱਜ ਉਹ ਵੀ ਸਾਡੇ ਤੋਂ ਖੋਹ ਲਈ ਗਈ ਹੈ। ਇੰਨਾ ਸਾਡੇ ਨਾਲ ਵਿਤਕਰਾ, ਇੰਨਾ ਧੱਕਾ ਹੋ ਰਿਹਾ ਹੈ। ਹਰ ਦਿਨ ਚਰਚਾਂ ਤੇ ਅਟੈਕ ਹੋਏ, ਪਾਸਟਰਾਂ ਤੇ ਅਟੈਕ ਹੋਏ, ਬੇਇੱਜ਼ਤ ਕੀਤਾ ਜਾਂਦਾ ਹੈ, ਪਰ ਫਿਰ ਵੀ ਸਾਡੇ ਸੁੱਤੇ ਦਿਲਾਂ ਵਾਲਿਆਂ ਨੂੰ ਮੈਂ ਕਹਿੰਦਾ ਆਪਣਾ ਜ਼ਮੀਰ ਜਗਾਉਣ ਦੀ ਲੋੜ ਹੈ ਤੇ ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਹਲੂਣਾ ਦਿਓ ਕਿ ਦੱਸੋ ਕ੍ਰਿਸਚੀਅਨਿਟੀ ਦੇ ਲਈ ਕੀ ਕਰ ਰਹੇ ਨੇ। ਇੱਥੇ ਕੋਈ ਵੀ ਕ੍ਰਿਸਚਨ ਬਾਹਰੋਂ ਨਹੀਂ ਆਇਆ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਇੱਥੇ ਕ੍ਰਿਸਚਨ ਨੇ। ਸਭ ਡਰਾਮੇਬਾਜ਼ੀ ਹੈ, ਢਕਵੰਜ ਹੈ। ਬਸ ਸੋਸ਼ਲ ਮੀਡੀਆ ਕਰਕੇ ਕ੍ਰਿਸਚੀਅਨਿਟੀ ਦਾ ਪ੍ਰਚਾਰ ਵੱਧ ਗਿਆ ਆ, ਜਿਹੜਾ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਨਾ ਹੀ ਕ੍ਰਿਸਚਨ ਕਿਸੇ ਨੂੰ ਗੁੰਮਰਾਹ ਕਰਦੇ ਆ, ਨਾ ਹੀ ਕਹਿੰਦੇ। ਚਰਚ ਦੀ ਗੱਲ ਹੈ, ਚਰਚ ਬਣੇ ਸੀ, ਬਣਦੇ ਆ ਤੇ ਬਣਦੇ ਰਹਿਣਗੇ।
ਪਰ ਸਰ, ਕਿਤੇ ਨਾ ਕਿਤੇ ਡਾਇਰੈਕਟਲੀ ਸਿਰਫ ਮਸੀਹ ਧਰਮ ਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ ਇਹਨਾਂ ਚੀਜ਼ਾਂ ਨੂੰ ਲੈ ਕੇ?
ਕਿਉਂਕਿ ਮਸੀਹ ਭਾਈਚਾਰੇ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੀ ਜੋ ਪ੍ਰਿੰਸੀਪਲ ਰਹੇ ਨੇ, ਜੋ ਉਹਨਾਂ ਦੇ ਉਦੇਸ਼ ਰਹੇ ਨੇ, ਉਹ ਕਹਿੰਦੇ ਜੇ ਕੋਈ ਤੁਹਾਡੇ ਇੱਕ ਗੱਲ ਤੇ ਥੱਪੜ ਮਾਰਦਾ ਹੈ ਤੇ ਤੁਸੀਂ ਦੂਜਾ ਵੀ ਕਰ ਦਿਓ, ਪਰ ਉਹ ਵਜ੍ਹਾ ਹੁੰਦੀ, ਨਜਾਇਜ਼ ਥੱਪੜ ਵੀ ਨਹੀਂ ਖਾਣਾ।
ਤੇ ਨਾਲ ਉਹਨਾਂ ਨੇ ਕਿਹਾ ਵੀ ਇੱਕ ਦੂਸਰੇ ਨੂੰ ਪਿਆਰ ਕਰੋ, ਮਾਫ ਕਰੋ। ਉਹ ਨੀਤੀ ਦੇ ਉੱਤੇ ਅਸੀਂ ਪ੍ਰਾਰਥਨਾ ਦੇ ਵਿੱਚ ਹੀ ਲੱਗੇ ਰਹੇ ਹਾਂ, ਪਰ ਜਦੋਂ ਅੱਜ ਸਾਡੇ ਨੌਜਵਾਨ ਪੜ੍ਹ ਗਏ ਨੇ ਤੇ ਉਹ ਕਹਿੰਦੇ ਜਦ ਅਸੀਂ ਵੋਟ ਪਾਉਂਦੇ ਹਾਂ ਤਾਂ ਸਾਡਾ ਵੀ ਹੱਕ ਬਣਦਾ, ਸਾਡਾ ਵੀ ਹਿੱਸਾ ਬਣਦਾ।
ਹਾਂਜੀ।
ਅੱਜ ਜਦੋਂ ਅਸੀਂ ਹਿੱਸਾ ਮੰਗਣਾ ਸ਼ੁਰੂ ਕੀਤਾ ਤਾਂ ਇਹਨਾਂ ਨੂੰ ਦੁੱਖ ਲੱਗਣ ਲੱਗ ਗਿਆ, ਤੇ ਜਦੋਂ ਇਹਨਾਂ ਨਾਲ ਗੱਲ ਕਰੋ ਕਹਿੰਦੇ ਤੁਸੀਂ ਤਾਂ ਪ੍ਰਾਰਥਨਾ ਕਰਨ ਵਾਲੇ ਲੋਕ ਹੋ, ਤੁਸੀਂ ਇੱਦਾਂ ਕਿਉਂ ਕਰਦੇ? ਇਹ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਡਰਾ ਕੇ, ਧਮਕਾ ਕੇ ਉਹਨਾਂ ਤੋਂ ਵੋਟਾਂ ਲੈਣਾ ਚਾਹੁੰਦੇ ਆ ਵੀ ਇਹ ਇੱਦਾਂ ਹੀ ਸਾਨੂੰ ਵੋਟਾਂ ਪਾਈ ਜਾਣ, ਆਪਣੇ ਰਾਈਟ ਨਾ ਮੰਗਣ।
ਤੇ ਸਰ, ਜਿਵੇਂ ਕਿ ਹੁਣ Kanhiya Mittal ਜੀ ਸਿੱਧਾ ਸਿੱਧਾ ਉਹ ਇਹ ਕਹਿ ਰਹੇ ਨੇ ਕਿ ਜੋ ਰਾਮ ਕੋ ਲੈ ਕੇ ਆਏ ਹੈ, ਹਮ ਉਨਕੋ ਲੈ ਕੇ ਆਏ, ਕੀ ਸਿਰਫ ਉਹ ਬੀਜੇਪੀ ਨੂੰ ਪ੍ਰਮੋਟ ਕਰਨ ਲਈ ਇਹਨਾਂ ਚੀਜ਼ਾਂ ਨੂੰ ਕਹਿ ਰਹੇ ਨੇ?
ਨਹੀਂ, ਦੇਖੋ ਜੀ, ਉਹਨਾਂ ਦੀ ਆਪਣੀ ਸੋਚ ਹੈ। ਦੇਖੋ, ਉਹ ਆਜ਼ਾਦ ਦੇਸ਼ ਦੇ ਵਿੱਚ ਰਹਿੰਦੇ ਆ, ਉਹ ਕੁਛ ਵੀ ਕਹਿ ਸਕਦੇ ਆ। ਉਹ ਬੀਜੇਪੀ ਨੂੰ ਲੈ ਕੇ ਆਉਣ, ਉਹ ਇਹ ਉਹਨਾਂ ਨੇ ਬੀਜੇਪੀ ਨਹੀਂ, ਉਹਨਾਂ ਨੇ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਤੁਹਾਨੂੰ ਇਹ ਲੱਗਦਾ ਵੀ ਬੀਜੇਪੀ ਰਾਮ ਨੂੰ ਲੈ ਕੇ ਆਈ ਹੈ? ਮੈਨੂੰ ਇਹਦਾ ਜਵਾਬ ਦਿਓ ਸਾਕਸ਼ੀ ਜੀ, ਕੀ ਤੁਹਾਨੂੰ ਲੱਗਦਾ ਵੀ ਬੀਜੇਪੀ ਰਾਮ ਨੂੰ ਲਿਆਈ ਹੈ?
ਨਹੀਂ ਸਰ।
ਰਾਮਚੰਦਰ ਇਹਨਾਂ ਨੂੰ ਲੈ ਕੇ ਆਏ ਆ, ਸ਼੍ਰੀ ਰਾਮਚੰਦਰ ਇਹਨਾਂ ਨੂੰ ਲੈ ਕੇ ਆਏ ਆ, ਨਾ ਕਿ ਇਹ ਉਹਨਾਂ ਨੂੰ ਲੈ ਕੇ ਆਏ ਆ।
ਹਾਂਜੀ ਸਰ। ਹਾਂਜੀ।
ਉਹਦੇ ਗਾਣੇ ਗਾਣ ਦੇ ਨਾਲ ਕੁਛ ਨਹੀਂ ਹੋਣ ਲੱਗਿਆ। ਜੇ ਉਹਦੇ ਗਾਣੇ ਗਾਣ ਦਾ ਐਡਾ ਹੀ ਅਸਰ ਹੁੰਦਾ ਤਾਂ ਬੀਜੇਪੀ ਦੇ ਜਿੰਨੇ ਕੈਂਡੀਡੇਟ ਆ ਇਹਨਾਂ ਦੇ ਸਵਾਗਤ ਹੁੰਦੇ, ਲੋਕ ਫੁੱਲਾਂ ਦੀਆਂ ਬਰਸਾਤਾਂ ਕਰਦੇ।
ਹਾਂ
ਇਹ ਤਾਂ ਇੱਕ ਦੁਬਾਰਾ ਆਰਡਰ ਇੱਕ ਹਾਈ ਕਮਾਨ ਤੋਂ ਕਰਾਉਣਾ ਪੈਣਾ ਵੀ ਜਿੱਥੇ ਵੀ ਬੀਜੇਪੀ ਦੇ ਕੈਂਡੀਡੇਟ ਜਾਂਦੇ ਆ ਉਹਨਾਂ ਦਾ ਫੁੱਲਾਂ ਨਾਲ ਸਵਾਗਤ ਕਰੋ। ਜਿਸ ਤਰ੍ਹਾਂ ਪਹਿਲਾਂ ਸਾਰੇ ਦੇਸ਼ ਦੇ ਵਿੱਚ ਇਹਨਾਂ ਨੇ ਝੰਡੇ ਲਵਾਤੇ ਸੀ, ਉਸੇ ਤਰ੍ਹਾਂ ਹੁਣ ਇਹ ਸਵਾਗਤ ਵੀ ਕਰਾਉਣ, ਪਰ ਉਹ ਸਵਾਗਤ ਇੰਪੋਸੀਬਲ ਹੈ। ਅੱਜ ਸਭ ਲੋਕ ਜਾਣਦੇ ਆ ਕੀ ਕਰ ਰਹੇ ਆ, ਕਿਹੜੀ ਰਾਜਨੀਤੀ ਖੇਡ ਰਹੇ ਆ। ਮਾਈਨੋਰਟੀ ਨੂੰ ਦੱਬ ਕੇ ਕੋਈ ਰਾਜ ਨਹੀਂ ਕਰ ਸਕਦਾ।
ਹਾਂਜੀ।
ਅੱਜ ਜੇ ਅਸੀਂ ਗੱਲ ਕਰੀਏ, ਮੈਂ ਆਪਣੇ ਭਾਈਚਾਰੇ ਨੂੰ ਯਾਦ ਕਰਾਉਣਾ ਚਾਹੁੰਦਾ ਵੀ ਮਨੀਪੁਰ ਦੇ ਵਿੱਚ ਕੀ ਹੋਇਆ, ਉਹ ਸਾਨੂੰ ਦੇਖਣ ਦੀ ਲੋੜ ਹੈ, ਸੋਚਣ ਦੀ ਲੋੜ ਹੈ।
ਹਾਂਜੀ।
ਕਿਸੇ ਨੇ ਉੱਥੇ ਹਾਅ ਦਾ ਨਾਅਰਾ ਨਹੀਂ ਮਾਰਿਆ, ਠੀਕ? ਸਭ ਪਾਰਟੀਆਂ ਇੱਕੋ ਜਿਹੀਆਂ ਆ, ਰਲੀਆਂ ਮਿਲੀਆਂ ਆ, ਕੋਈ ਵੀ ਲੋਕਾਂ ਦਾ ਵਿਕਾਸ ਨਹੀਂ ਚਾਹੁੰਦਾ, ਕੋਈ ਭਾਈਚਾਰੇ ਦਾ ਵਿਕਾਸ ਨਹੀਂ ਚਾਹੁੰਦਾ। ਇਸ ਲਈ ਸੁਚੇਤ ਹੋ ਕੇ ਆਪਣਾ ਕੰਮ ਕਰੋ ਅਤੇ ਉਸ ਲੀਡਰ ਨੂੰ ਵੋਟ ਪਾਓ ਜਿਹੜਾ ਤੁਹਾਡੇ ਦੁੱਖ ਸੁੱਖ ਦੇ ਵਿੱਚ ਤੁਹਾਡਾ ਸਾਂਝੀਦਾਰੀ ਆ।
ਹਾਂਜੀ। ਤੇ ਸਰ, ਹੁਣ ਇਹਨਾਂ ਚੀਜ਼ਾਂ ਨੂੰ ਲੈ ਕੇ ਤੁਹਾਡਾ ਅਗਲਾ ਸਟੈਪ ਕੀ ਰਹੂਗਾ? ਜਿਵੇਂ ਕਿ ਹੁਣ ਉਹ ਕਹਿ ਰਹੇ ਨੇ ਕਿ ਅਸੀਂ ਚਰਚ ਨਹੀਂ ਬਣਨ ਦੇਣਾ ਜਾਂ ਇੱਦਾਂ ਦੀਆਂ ਚੀਜ਼ਾਂ ਨਹੀਂ ਹੋਣ ਦੇਣੀਆਂ, ਉਹਨਾਂ ਨੂੰ ਲੈ ਕੇ ਤੁਹਾਡਾ ਅਗਲਾ ਨੈਕਸਟ ਸਟੈਪ ਕੀ ਰਹੂਗਾ?
ਦੇਖੋ, ਉਹਨਾਂ ਦੇ ਕਹਿਣ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਨਾ ਤਾਂ ਉਹ ਤਹਿਸੀਲਦਾਰ ਹੈ, ਨਾ ਹੀ ਉਹ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਹੈ ਅਤੇ ਨਾ ਹੀ ਉਹ ਰੈਵਨਿਊ ਮਿਨਿਸਟਰ ਹੈ।
ਹਾਂਜੀ। ਹਾਂਜੀ। Right sir.
ਅਤੇ ਉਹਦੇ ਕਹਿਣ ਦੇ ਨਾਲ ਕੀ ਹੋਣਾ? ਨਾ ਉਹਦੇ ਤੋਂ ਕਿਸੇ ਨੇ ਸਰਟੀਫਿਕੇਟ ਲੈਣਾ ਕੋਈ, ਨਾ ਤਾਂ ਉਹਦੇ ਤੋਂ ਕਿਸੇ ਨੇ ਸਰਟੀਫਿਕੇਟ ਲੈਣਾ ਮੰਦਰ ਬਣਾਉਣ ਦਾ, ਨਾ ਗੁਰਦੁਆਰੇ।
ਨਹੀਂ ਸਰ।
ਜਿਹੜਾ ਬੰਦਾ ਆਪ ਪੈਸੇ ਲਾ ਕੇ ਪੈਸੇ ਲਾ ਕੇ ਲੈ ਕੇ ਗਾਉਂਦਾ, ਜਾਂ ਤਾਂ ਉਹ ਹੁੰਦਾ ਨਾ ਮੁਫਤ ਸੇਵਾ ਕਰਦਾ ਫਿਰੇ, ਫੇਰ ਗੱਲ ਹੈ।
ਹਾਂਜੀ।
ਉਹ ਪੇਡ ਹੈ, ਉਹਨੂੰ ਪੈਸੇ ਦੇ ਕੇ ਗਵਾਇਆ ਜਾਂਦਾ, ਉਹ ਤੋਂ ਗੱਲ ਕਰਾਈ ਜਾਂਦੀ, ਉਹ ਕਰੀ ਜਾਂਦਾ ਹੈ, ਬਸ ਗੱਲ, ਹੋਰ ਤਾਂ ਕੁਛ ਵੀ ਨਹੀਂ ਹੈਗੀ।
ਹਾਂਜੀ।
ਨਾ ਉਹਦੇ ਕਹਿਣ 'ਤੇ ਮੰਦਰ ਬਣਨੇ ਆ, ਨਾ ਉਹਦੇ ਕਹਿਣ 'ਤੇ ਮੰਦਰ ਰੁਕਣੇ ਆ, ਨਾ ਉਹਦੇ ਕਹਿਣ 'ਤੇ ਚਰਚ ਬਣਨੇ ਆ, ਨਾ ਉਹਦੇ ਕਹਿਣ 'ਤੇ ਰੁਕਣੇ ਆ। ਜਿਹੜੀ ਚੀਜ਼ ਜਿੱਦਾਂ ਚੱਲਦੀ ਆਈ ਉਸੇ ਤਰੀਕੇ ਨਾਲ ਚੱਲਣੀ, ਉਹਦੇ ਕਹਿਣ ਦੇ ਨਾਲ ਕੋਈ ਅਸਰ ਨਹੀਂ ਹੋਣ ਲੱਗਿਆ।
ਤੇ ਸਰ, ਇਹਨਾਂ ਚੀਜ਼ਾਂ ਨੂੰ ਫਿਰ ਆਪਾਂ ਅੱਗੇ ਕੀ ਕਵਾਂਗੇ ਕਿ ਸਿਰਫ ਇਹ ਇੱਕ ਰਾਜਨੀਤਿਕ ਖੇਡ ਹੈ ਕਿ ਸਿਰਫ ਲੋਕਾਂ ਨੂੰ ਬੇਵਕੂਫ, ਆਮ ਜਨਤਾ ਨੂੰ ਬੇਵਕੂਫ ਬਣਾਇਆ ਜਾਂਦਾ ਇਹਨਾਂ ਚੀਜ਼ਾਂ ਨੂੰ ਲੈ ਕੇ?
ਇਹ ਕੁਛ ਨਹੀਂ ਜੀ, ਇੱਦਾਂ ਦੇ ਸ਼ਰਾਰਤੀ ਲੋਕ ਆਉਂਦੇ ਆ, ਥੋੜ੍ਹੇ ਕੁ ਚਿਰ ਮਗਰੋਂ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਮੈਂ ਤਾਂ ਐਡਮਿਨਿਸਟ੍ਰੇਸ਼ਨ ਨੂੰ, ਪੰਜਾਬ ਸਰਕਾਰ ਨੂੰ ਅਤੇ ਨਾਲ ਖਾਸ ਕਰਕੇ ਪੰਜਾਬ ਪੁਲਿਸ ਨੂੰ ਇਹ ਕਹਿਣਾ ਚਾਹੁੰਦਾ ਕਿ ਇੱਦਾਂ ਦੇ ਗਾਏ ਗਾਣੇ ਗਾਉਣ ਵਾਲੇ ਜਿਹੜੇ ਹੇਟ ਸਪੀਚ ਕਰਦੇ ਨੇ, ਨਫ਼ਰਤ ਫੈਲਾਉਂਦੇ ਨੇ, ਇਹਨਾਂ ਨੂੰ ਪੰਜਾਬ ਦੇ ਵਿੱਚ ਬੈਨ ਕੀਤਾ ਜਾਏ ਤਾਂ ਕਿ ਪੰਜਾਬ ਅਮਨ ਸ਼ਾਂਤੀ ਦੇ ਵਿੱਚ, ਭਾਈਚਾਰਕ ਸਾਂਝ ਦੇ ਵਿੱਚ ਬਣਿਆ ਰਹੇ।
ਹਾਂਜੀ, ਧੰਨਵਾਦ ਸਰ।
Thank you.
ਤੇ ਜਿਵੇਂ ਕਿ ਤੁਸੀਂ ਦੇਖਿਆ, ਅਸੀਂ ਕੀਤੀ ਸੀ Albert Dua ਜੀ ਦੇ ਨਾਲ ਗੱਲਬਾਤ ਤੇ ਉਹਨਾਂ ਨੇ ਕਾਫੀ ਸਾਰੀਆਂ ਗੱਲਾਂ ਸਾਨੂੰ ਦੱਸੀਆਂ ਵੀ ਤੇ ਉਹਨਾਂ ਨੇ ਧਰਮ ਦੇ ਰਾਈਟਸ ਦੇ ਬਾਰੇ ਵੀ ਕੀ ਦੱਸਿਆ ਕਿ ਕੀ ਅੱਗੇ ਹੋਣਾ ਚਾਹੀਦਾ ਤੇ ਕੀ ਨਹੀਂ। ਇੱਦਾਂ ਦੀਆਂ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ ਸਾਡੇ channel on duty Punjab live ਦੇ ਨਾਲ। ਮੈਂ ਸਾਕਸ਼ੀ ਤੇ ਮੇਰੇ ਨਾਲ ਨੇ ਕੈਮਰਾਮੈਨ ਬੱਲੂ।